ਲਗਭਗ 19-20 ਦੇ ਵਿੱਚ ਮੈਂ ਉਹਨਾਂ ਨੂੰ ਮਿਲਣ ਵਾਸਤੇ ਗਿਆ ਉਹਨਾਂ ਦੇ ਪਿੰਡ ਸੰਗਰੂਰ। ਅਸੀਂ ਰੈਸਟ ਹਾਊਸ 'ਚ ਬੈਠੇ ਸੀਗੇ। ਮੇਰੇ ਮਨ 'ਚ ਆਈ ਵੀ ਸੀਐਮ ਸਾਹਿਬ ਨੇ, ਇਹਨਾਂ ਦੇ ਖਰਚੇ ਬਹੁਤ ਹੁੰਦੇ ਆ ਤੇ ਕੋਈ ਨਾ ਕੋਈ ਨੂੰ ਫੰਡ ਹੀ ਦੇ ਦਈਏ। ਔਰ ਤੁਸੀਂ ਹੈਰਾਨ ਹੋਵੋਗੇ, ਮੈਂ ਕੁਝ ਫੰਡ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਕਿਹਾ, "ਸਰਦਾਰ ਜੀ, ਬਿਲਕੁਲ ਨਹੀਂ, ਬਿਲਕੁਲ ਮੇਰੇ ਕੋਲ ਇੰਨੀ ਗੁੰਜਾਇਸ਼ ਹੈਗੀ ਆ।" ਜਦ ਕਿ ਮੇਰੇ ਕੋਲ ਪੱਕੇ ਸੋਰਸਿਸ ਤੇ ਪਤਾ ਸੀਗਾ ਵੀ ਉਹਨਾਂ ਨੂੰ ਜਿਹੜੀ ਤਨਖਾਹ ਮਿਲਦੀ, ਉਸ ਤੋਂ ਬਾਅਦ ਤਾਂ ਉਹਨਾਂ ਦਾ ਤੇਲ ਦਾ ਖਰਚਾ ਹੀ ਲੱਗ ਜਾਂਦਾ। ਸਾਰੇ ਵੋਟਰਾਂ ਦਾ ਸਾਥ ਐਤਕੀਂ ਨਵਾਂ ਜਿਵੇਂ ਇਤਿਹਾਸ ਤੁਸੀਂ ਪਹਿਲਾਂ ਬਣਾਇਆ, ਮੈਂ ਦੁਬਾਰਾ ਉਮੀਦ ਕਰਦਾ ਕਿ ਤੁਸੀਂ ਦੁਬਾਰਾ ਫਿਰ ਸਾਨੂੰ 13 13 ਸੀਟਾਂ ਜਿਤਾ ਕੇ ਦਿਓਗੇ ਔਰ ਅਸੀਂ ਪੰਜਾਬ ਦੀ ਬਿਹਤਰੀ ਵਾਸਤੇ, ਜਿੱਥੋਂ ਸਾਡਾ ਪੰਜਾਬ ਪਛੜ ਗਿਆ, ਉਹਨੂੰ ਦੁਬਾਰਾ ਫਿਰ ਲੀਹਾਂ ਤੇ ਚੜ੍ਹਾ ਸਕੀਏ।
ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਨਰਿੰਦਰ ਸਿੰਘ ਸੰਧਾ, ਜਿਹੜੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਨੇ ਔਰ 2017 ਦੇ ਵਿੱਚ ਇਹਨਾਂ ਨੇ ਐਮਐਲਏ ਦੀ ਚੋਣ ਲੜੀ ਸੀ ਫਿਰੋਜ਼ਪੁਰ ਤੋਂ ਔਰ ਪਹਿਲਾਂ ਤੋਂ ਸੇਵਾ ਦੇ ਵਿੱਚ ਨੇ ਆਮ ਆਦਮੀ ਪਾਰਟੀ ਦੀ। ਔਰ ਜਿਸ ਤਰੀਕੇ ਨਾਲ 2022 ਦੀ ਆਪਾਂ ਗੱਲ ਕਰ ਲਈਏ ਤਾਂ ਉਦੋਂ ਵੀ ਮਤਲਬ ਪੂਰਾ ਇਹਨਾਂ ਦਾ ਨੰਬਰ ਸੀਗਾ, ਲੇਕਿਨ ਪਾਰਟੀ ਨੇ ਚਲੋ ਨਹੀਂ ਟਿਕਟ ਮਿਲੀ ਇਹਨਾਂ ਨੂੰ, ਪਰ ਇਹਦੇ ਬਾਵਜੂਦ ਵੀ ਇਹਨਾਂ ਨੇ ਕੋਈ ਬਗਾਵਤ ਨਹੀਂ ਕੀਤੀ ਔਰ ਫਿਰ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਬਣ ਕੇ ਹੀ ਸੇਵਾ ਕਰਦੇ ਰਹੇ, ਲੋਕਾਂ ਦੇ ਨਾਲ ਉੱਦਾਂ ਹੀ ਵਿਚਰਦੇ ਰਹੇ ਆ। ਨਰਿੰਦਰ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਤੇ ਤੁਹਾਡੇ ਸਾਰੇ ਸਰੋਤਿਆਂ ਦਾ। ਅੱਜ ਦੇ ਇਸ ਮੀਟਿੰਗ ਵਾਸਤੇ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿਵੇਂ ਗੱਲ ਕੀਤੀ ਹੈ ਕਿ 2017 ਵਿੱਚ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਸੀ। 2017 'ਚ ਮੈਂ ਮਿਹਨਤ ਕੀਤੀ, ਲੇਕਿਨ ਉਦੋਂ ਪਾਰਟੀ ਦੀ ਕੋਈ ਹਵਾ ਇੱਦਾਂ ਬਣ ਗਈ ਜਿਹਦੇ 'ਚ ਆਪਾਂ ਕਾਮਯਾਬ ਨਹੀਂ ਹੋ ਸਕੇ। ਮੇਨ ਕਾਰਨ ਉਸ ਸਮੇਂ ਸੀ ਵੀ ਪਾਰਟੀ ਨਵੀਂ ਸੀ, ਨਵੀਂ ਨੂੰ ਅਸੀਂ ਸਟੈਂਡ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਕਈ ਵਾਰੀ ਸਾਰੇ ਪੰਜਾਬ ਦੇ ਲੋਕ ਹਾਂ ਅਸੀਂ, ਪੰਜਾਬ ਦੇ ਲੋਕ, ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਜਿਹੜੇ ਮਾਣਯੋਗ ਮੁੱਖ ਮੰਤਰੀ ਬੜੇ ਪੁਰਜ਼ੋਰ ਦਿਲੋਂ ਮਿਹਨਤ ਕਰ ਰਿਹਾ ਪੰਜਾਬ ਨੂੰ ਸਟੈਂਡ ਕਰਨ ਵਾਸਤੇ, ਔਰ ਸਾਡੇ ਦਿੱਲੀ ਦੇ ਕੇਜਰੀਵਾਲ ਸਾਹਿਬ ਨੇ, ਉਹਨਾਂ ਨੇ ਵੀ ਮਨ 'ਚ ਇੱਕ ਬੀੜਾ ਚੱਕਿਆ ਹੈ ਕਿ ਹਿੰਦੁਸਤਾਨ ਨੂੰ ਨਵੀਆਂ ਲੀਹਾਂ ਤੇ ਲੈ ਕੇ ਆਉਣਾ। ਜੇ ਆਪਾਂ ਦੇਖੀਏ ਕਾਂਗਰਸ ਸੀ, ਕਾਂਗਰਸ ਦੇ ਰਾਜ ਦੇ ਵਿੱਚ ਵੀ ਪਾਣੀਆਂ ਤੇ ਡਾਕਾ ਪਿਆ, ਚੰਡੀਗੜ੍ਹ ਦੇ ਸਮਝੌਤੇ ਕਰਕੇ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਗਿਆ। ਜਿੰਨੇ ਵੀ ਅੱਜ ਤੱਕ ਫੈਸਲੇ ਹੋਏ ਆ, ਉਹ ਹਮੇਸ਼ਾ ਪੰਜਾਬ ਨੂੰ ਅੱਖੋਂ ਪਰੋਖੇ ਕੀਤਾ ਗਿਆ, ਜਦ ਕਿ ਪੰਜਾਬ ਇੱਕ ਐਸੀ ਧਰਤੀ ਹੈ, ਇਹਦੇ ਜਿਹੜੇ ਰਹਿਣ ਵਾਲੇ ਲੋਕ, ਇਹਨਾਂ ਨੇ ਹਿੰਦੁਸਤਾਨ ਵਾਸਤੇ ਬਹੁਤ ਕੰਮ ਕੀਤਾ, ਆਜ਼ਾਦੀ ਵਾਸਤੇ 98% ਕੁਰਬਾਨੀਆਂ ਦਿੱਤੀਆਂ। ਔਰ ਇੱਕ ਵਾਰ ਸ਼ਾਇਦ ਤੁਹਾਨੂੰ ਯਾਦ ਹੋਏਗਾ ਕਿ ਹਿੰਦੁਸਤਾਨ ਨੂੰ ਫਾਈਨਾਂਸ਼ੀਅਲ ਕ੍ਰਾਈਸਿਸ ਟੱਪ ਰਿਹਾ ਸੀਗਾ ਤੇ ਪੈਸੇ, ਸੋਨੇ ਦੀ ਲੋੜ ਪੈ ਗਈ, ਪੈਸੇ ਦੀ ਲੋੜ ਪੈ ਗਈ। ਜਵਾਹਰ ਲਾਲ ਨਹਿਰੂ ਨੇ ਕਾਲ ਦਿੱਤੀ ਔਰ ਸਭ ਤੋਂ ਵੱਧ ਸੋਨਾ ਪੰਜਾਬ ਦੇ ਲੋਕਾਂ ਨੇ ਦਿੱਤਾ।
ਉਹਨਾਂ ਨੇ ਚਾਦਰ ਵਿਛਾ ਦਿੱਤੀ ਸਾਡੇ ਉਸ ਸਮੇਂ ਦੇ ਮੁੱਖ ਮੰਤਰੀ ਨੇ, ਔਰ ਲੋਕਾਂ ਨੇ ਜਾ ਕੇ ਢੇਰ ਲਾ ਦਿੱਤੇ। ਔਰ ਉਸ ਸਮੇਂ 95% ਸੋਨਾ ਜਿਹੜਾ ਸੀਗਾ, ਉਹ ਸਾਡੇ ਪੰਜਾਬੀਆਂ ਨੇ ਹਿੰਦੁਸਤਾਨ ਸਰਕਾਰ ਨੂੰ ਦਿੱਤਾ। ਅਸੀਂ ਹਿੰਦੁਸਤਾਨ ਸਰਕਾਰ ਵਾਸਤੇ ਹਮੇਸ਼ਾ ਵੱਧ ਚੜ੍ਹ ਕੇ ਯੋਗਦਾਨ ਪਾਇਆ। ਮੇਰੇ ਰਿਸ਼ਤੇਦਾਰ, ਮੈਂ ਆਪ ਮਹਿਸੂਸ ਕਰਦਾ, ਮੇਰੇ ਕੁਝ ਬੱਚੇ ਜਿਹੜੇ ਆ, ਮੇਰੇ ਭਰਾਵਾਂ ਦੇ ਭਤੀਜੇ, ਭਾਂਜੇ, ਉਹ ਮਹਾਜਨਾਂ ਘਰੇ ਵਿਆਹੇ ਆ, ਕੋਈ ਜੱਟਾਂ ਘਰੇ, ਮੈਂ ਕੰਬੋਜ ਹਾਂ। ਮਤਲਬ ਇਹ ਰਿਸ਼ਤੇਦਾਰੀਆਂ ਇੱਥੇ ਸਾਰੀਆਂ ਇੱਕ ਦੂਜੇ ਨਾਲ ਰਲੀਆਂ ਹੋਈਆਂ, ਬੜੀ ਸਾਂਝ ਹੈ ਸਾਡੀ ਪੰਜਾਬ ਦੀ। ਇਹ ਲੋਕ ਪੰਜਾਬ ਦੀ ਸਾਂਝ ਤੋੜ ਕੇ ਜਾਤਾਂ ਦੇ ਆਧਾਰ ਤੇ ਵੋਟ ਲੈਣੀ ਚਾਹੁੰਦੇ ਆ, ਲੇਕਿਨ ਇਹ ਬਹੁਤ ਮਾੜੀ ਸੋਚਾਂ ਇਹਨਾਂ ਦੀਆਂ। ਇਹ ਸੋਚਾਂ ਤੋਂ ਉੱਪਰ ਉੱਠ ਕੇ ਸਾਨੂੰ ਹਿੰਦੁਸਤਾਨ ਨੂੰ ਸਟਰੋਂਗ ਬਣਾਉਣਾ ਚਾਹੀਦਾ। ਮੈਂ ਬਹੁਤ ਗਰੀਬੀ 'ਚ ਉੱਠਿਆ, ਮੈਂ ਹੱਥੀਂ ਸਾਰੇ ਕੰਮ ਕੀਤੇ, ਮਤਲਬ ਕਿ ਖੇਤੀ ਤੋਂ ਲੈ ਕੇ ਆੜ੍ਹਤਾਂ ਕੀਤੀਆਂ, ਸ਼ੈਲਰ ਚਲਾਏ, ਬੱਚੇ ਪੜ੍ਹਾ ਕੇ ਬਹੁਤ ਸੈਟਲ ਕੀਤੇ। ਲੇਕਿਨ ਸਮੇਂ ਦੀਆਂ ਸਰਕਾਰਾਂ ਨੇ ਹਾਲਾਤ ਐਸੇ ਪੈਦਾ ਕਰਤੇ ਕਿ ਸਾਡੇ ਪੰਜਾਬ ਦੇ ਬੱਚਿਆਂ ਨੂੰ ਬਾਹਰ ਜਾਣਾ ਪਿਆ। ਅੱਜ ਮੇਰੇ ਬੱਚੇ ਜਿਹੜੇ ਆ, ਉਹ ਕੈਨੇਡਾ 'ਚ ਨੇ, ਕੈਨੇਡਾ 'ਚ ਬਹੁਤ ਸੈੱਟ ਨੇ, ਲੇਕਿਨ ਅੱਜ ਸਾਨੂੰ ਦੁੱਖ ਇਹ ਹੁੰਦਾ ਕਿ ਸਾਡੀ ਧਰਤੀ ਛੱਡ ਕੇ ਉਹ ਕੈਨੇਡਾ ਚਲੇ ਗਏ। ਅੱਜ ਸਾਨੂੰ ਲੋੜ ਸੀ ਇੱਥੇ ਰਹਿਣ ਦੀ, ਲੇਕਿਨ ਅੱਜ ਤੜਾ ਤੜ ਜਹਾਜ਼ ਭਰ ਭਰ ਜਾਣ ਡਏ ਨੇ। ਮੈਂ ਪਿਛਲੀ ਵਾਰ ਕੈਨੇਡਾ ਗਿਆ, ਉੱਥੇ ਮੈਂ ਦੇਖਿਆ ਕਿ ਜਹਾਜ਼ ਦੇ ਵਿੱਚ 250 ਬੰਦਾ, 250 ਦੇ ਵਿੱਚੋਂ 200 ਜਿਹੜੇ ਬੰਦੇ ਪੰਜਾਬ ਦੇ ਲੋਕ ਜਾ ਰਹੇ, ਬੱਚੇ ਤੇ ਬਜ਼ੁਰਗ ਜਾ ਰਹੇ, ਜਿਹੜੇ ਕੈਨੇਡਾ ਭਰ ਭਰ ਜਹਾਜ਼ ਜਾ ਰਹੇ। ਇਹ ਸਾਡੇ ਵਾਸਤੇ ਬੜੀ ਨਿਰਾਸ਼ਾ ਦੀ ਗੱਲ ਹੈ। ਪੰਜਾਬ ਨੂੰ ਸਟਰੋਂਗ ਕਰਨ ਵਾਸਤੇ, ਪੰਜਾਬ ਨੂੰ ਤਗੜਾ ਬਣਾਉਣ ਵਾਸਤੇ ਸਰਕਾਰਾਂ ਨੂੰ ਸੋਚਣਾ ਪਏਗਾ। ਸਰਕਾਰਾਂ ਨੂੰ ਐਸੀਆਂ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ ਕਿ ਜਿਹਦੇ ਨਾਲ ਸਾਡਾ ਜਿਹੜਾ ਇੱਥੇ ਇੰਡਸਟਰੀ ਡਿਵੈਲਪ ਹੋਵੇ, ਬੱਚੇ ਹੋਰ ਤਰੱਕੀ ਕਰਨ ਔਰ ਬੱਚਿਆਂ ਨੂੰ ਫਿਰ ਇੱਥੇ ਪੰਜਾਬ 'ਚ ਕੰਮ ਕਰਨ ਦਾ ਮੌਕਾ ਮਿਲੇ। ਇਹ ਗੱਲਾਂ ਕੁਝ ਖਾਸ ਨੇ, ਇਹਦੇ ਵਾਸਤੇ ਸਾਨੂੰ ਸਰਕਾਰਾਂ ਨੂੰ ਧਿਆਨ ਕਰਨ ਦੇਣਾ ਪਏਗਾ। ਮੈਂ ਜੇ ਐਮਪੀ ਦਾ ਇਲੈਕਸ਼ਨ ਵਾਸਤੇ ਪਾਰਟੀ ਨੂੰ ਅਪਲਾਈ ਕੀਤਾ, ਮੇਰੇ ਮਨ 'ਚ ਇੱਕ ਦਿਲੀ ਖਾਹਿਸ਼ ਹੈ, ਕਿਉਂਕਿ ਮੈਂ ਮਹਿਸੂਸ ਕਰਦਾ ਕਿ ਜਦੋਂ ਬੰਦਾ ਜਵਾਨ ਹੁੰਦਾ, ਪਹਿਲਾਂ ਉਹਦੀ ਸੋਚ ਹੁੰਦੀ ਕਿ ਮੈਂ ਆਪਣੇ ਆਪ ਨੂੰ ਸਟੈਂਡ ਕਰਾਂ, ਪਰਿਵਾਰ ਨੂੰ ਸਟੈਂਡ ਕਰਾਂ, ਫਿਰ ਉਸ ਤੋਂ ਬਾਅਦ ਉਹ ਆਪਣੇ ਪਿੰਡ ਨੂੰ ਸਟੈਂਡ ਕਰਦਾ। ਮੈਂ ਉਸ ਗਰੀਬੀ 'ਚੋਂ ਨਿਕਲ ਕੇ ਪਰਿਵਾਰ ਨੂੰ ਬੇਹੱਦ ਸਟੈਂਡ ਕੀਤਾ। ਅੱਜ ਮੇਰੇ ਮਨ 'ਚ ਖਾਹਿਸ਼ ਹੈ ਕਿ ਮੈਂ ਉਹਦੇ ਪੰਜਾਬ ਵਾਸਤੇ ਕੁਝ ਕਰ ਸਕਾਂ। ਪੰਜਾਬ ਵਾਸਤੇ ਮੈਂ ਤਾਂ ਹੀ ਕਰ ਸਕਦਾ ਕਿ ਜੇ ਪੰਜਾਬ 'ਚ ਸਾਨੂੰ ਕੋਈ ਤਾਕਤ ਮਿਲੇ, ਜੇ ਅਸੀਂ ਉੱਥੇ ਪਾਰਲੀਮੈਂਟ ਜਾ ਕੇ ਕੋਈ ਪੰਜਾਬ ਦਾ ਵਿਸ਼ਾ ਰੱਖ ਸਕੀਏ, ਪੰਜਾਬ ਦੀ ਕੋਈ ਬਿਹਤਰੀ ਵਾਸਤੇ ਉੱਥੇ ਕੋਈ ਗੱਲ ਕਰ ਸਕੀਏ, ਕਿਉਂਕਿ ਜਿੱਥੇ 750 ਲਗਭਗ ਲੋਕਾਂ ਦੀ ਪੰਚਾਇਤ ਹੈ, ਉਸ ਪੰਚਾਇਤ ਦੇ ਵਿੱਚ ਸਾਡਾ ਨੁਮਾਇੰਦਾ ਕੋਈ ਪਹੁੰਚਦਾ ਹੀ ਨਹੀਂ। ਲਗਭਗ 20-25 ਪਾਰਲੀਮੈਂਟ ਮੈਂਬਰ, ਕੁਝ ਲੋਕ ਸਭਾ ਦੇ, ਕੁਝ ਰਾਜ ਸਭਾ ਦੇ, ਅਗਰ ਜੇ ਉਹ ਇਕੱਠੇ ਹੋ ਕੇ ਸਾਡੇ ਪੰਜਾਬ ਦਾ ਮੁੱਦਾ ਉਠਾਉਂਦੇ ਤੇ ਐਸਾ ਕਦੇ ਇੰਪੋਸੀਬਲ ਨਹੀਂ ਹੁੰਦਾ ਕਿ ਉੱਥੋਂ ਸਾਡੇ ਦਿੱਲੀ ਵਾਲੇ ਸਾਡੀ ਗੱਲ ਨਾ ਸੁਣਨ, ਕਿਉਂਕਿ ਸਾਰੇ ਵੱਖ-ਵੱਖ ਧੜਿਆਂ 'ਚ, ਵੱਖ-ਵੱਖ ਪਾਰਟੀਆਂ ਨਾਲ ਉਹ ਕਿਸੇ ਨਾਲ ਰਲ ਕੇ ਇਕੱਠੇ ਚੱਲਦੇ ਹੀ ਨਹੀਂ। ਇਸ ਵਾਸਤੇ ਮੈਂ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੀ ਬਿਹਤਰੀ ਵਾਸਤੇ, ਜਿਵੇਂ ਤੁਸੀਂ ਪਿਛਲੀ ਵਾਰ ਸਾਨੂੰ 92 ਸੀਟਾਂ ਜਿਤਾ ਕੇ ਦਿੱਤੀਆਂ, ਔਰ ਅੱਜ ਸਾਡੇ ਜਿਹੜੇ ਮਾਨ ਸਾਹਿਬ ਨੇ ਰਾਤ ਦਿਨ ਕੰਮ ਕਰ ਰਹੇ ਆ, ਤੇ ਜੇ ਤੁਸੀਂ ਸਾਨੂੰ 13 ਸੀਟਾਂ ਜਿਤਾ ਕੇ ਦਿਓ ਤੇ ਮੈਂ ਦਾਅਵਾ ਕਰਦਾ ਕਿ ਸਾਡੀ ਪਾਰਟੀ ਪੰਜਾਬ ਵਾਸਤੇ ਇੱਕ ਨਵਾਂ ਇਤਿਹਾਸ ਪੈਦਾ ਕਰੇਗੀ। ਔਰ ਦਿੱਲੀ ਵਿੱਚੋਂ ਜਿਵੇਂ ਅੱਜ ਸਾਡੇ ਫੰਡ ਰੁਕੇ ਪਏ ਨੇ, ਡਿਵੈਲਪਮੈਂਟ ਦੇ ਪੈਸੇ ਨਹੀਂ ਆ ਰਹੇ, GST ਵਗੈਰਾ ਉੱਥੇ ਰੁਕੀ ਬੈਠੇ ਆ। ਜੇ ਉਹੀ ਸਾਡੇ 20 ਬੰਦੇ ਜਾ ਕੇ ਉੱਥੇ ਜਾ ਕੇ ਉਹਨਾਂ ਲੀਡਰਾਂ ਨੂੰ ਮਿਲ ਕੇ ਔਰ ਗੱਲ ਰੱਖਣ, ਆਪਣਾ ਪੱਖ ਰੱਖਣ, ਔਰ ਮੈਂ ਦਾਅਵੇ ਨਾਲ ਕਹਿਣਾ ਕਿ ਉਹ ਪੈਸੇ ਲੈ ਕੇ ਆਉਣਗੇ। ਅਸੀਂ ਆਮ ਪਿੰਡਾਂ ਦੇ ਲੋਕ ਹਾਂ, ਪਿੰਡਾਂ ਵਿੱਚ ਜੇ ਕੋਈ ਪੰਚਾਇਤ ਦੇ ਵਿੱਚ 100 ਬੰਦਾ ਇਕੱਠਾ ਹੋਇਆ ਹੋਵੇ ਨਾ, ਤੇ ਜੇ 10 ਬੰਦੇ ਇੱਕ ਮਤ ਹੋਣ ਤੇ ਫੈਸਲਾ ਉਹਦੀ ਮਰਜ਼ੀ ਨਾਲ ਕਰਾਇਆ ਜਾਂਦੇ। ਔਰ ਇਸੇ ਤਰ੍ਹਾਂ ਜੇ ਸਾਡੇ 20 22 ਪੱਠੇ ਬੰਦੇ 25 ਇਕੱਠੇ ਹੋ ਗਏ, ਉੱਥੇ ਪੱਖ ਰੱਖਣਗੇ, ਤਾਂ ਇੰਪੋਸੀਬਲ ਨਹੀਂ, ਪੋਸੀਬਲ ਹੈ, ਹੋ ਸਕਦਾ। ਲੇਕਿਨ ਉਹਦੇ ਵਾਸਤੇ ਤੁਹਾਡੇ ਸਾਰੇ ਲੋਕਾਂ ਦਾ ਸਾਥ, ਸਾਰੇ ਵੋਟਰਾਂ ਦਾ ਸਾਥ ਹੈ ਕਿ ਨਵਾਂ ਜਿਵੇਂ ਇਤਿਹਾਸ ਤੁਸੀਂ ਪਹਿਲਾਂ ਬਣਾਇਆ, ਮੈਂ ਦੁਬਾਰਾ ਉਮੀਦ ਕਰਦਾ ਕਿ ਤੁਸੀਂ ਦੁਬਾਰਾ ਫਿਰ ਸਾਨੂੰ 13 13 ਸੀਟਾਂ ਜਿਤਾ ਕੇ ਦਿਓਗੇ ਔਰ ਅਸੀਂ ਪੰਜਾਬ ਦੀ ਬਿਹਤਰੀ ਵਾਸਤੇ, ਜਿੱਥੋਂ ਸਾਡਾ ਪੰਜਾਬ ਪਛੜ ਗਿਆ, ਉਹਨੂੰ ਦੁਬਾਰਾ ਫਿਰ ਲੀਹਾਂ ਤੇ ਚੜ੍ਹਾ ਸਕੀਏ। ਇਹਨਾਂ ਗੱਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਉਚੇਚਾ ਆਏ ਹੋ।
ਜੀ, ਜਿਸ ਤਰੀਕੇ ਦੇ ਨਾਲ 2 ਸਾਲ ਦਾ ਟੈਨਿਓਰ ਜਿਹੜਾ ਭਗਵੰਤ ਸਰਕਾਰ ਦਾ ਖਤਮ ਹੋਇਆ ਔਰ 2 ਸਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਿਜਲੀ ਦੀ ਜਿਹੜੀ ਉਹਨਾਂ ਨੇ ਗੱਲ ਕੀਤੀ ਸੀ ਬਹੁਤ ਵੱਡੀ 300 ਯੂਨਿਟ ਫ੍ਰੀ ਕਰਨ ਦੀ, ਉਹ ਉਹਨਾਂ ਨੇ ਫ੍ਰੀ ਕਰਤੇ। ਔਰ ਉਹਦੇ ਨਾਲ ਨਾਲ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਇੱਕ ਆਮ ਲੋਕ ਆ ਜਿਹੜੇ ਉਹ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਆ, ਜਿਸ ਤਰੀਕੇ ਦੇ ਨਾਲ 40 40 ਜਿਹੜੀਆਂ ਚੀਜ਼ਾਂ ਹੈਗੀਆਂ ਸੇਵਾਵਾਂ ਉਹ ਦੁਆਰਾਂ ਤੇ ਆ ਗਈਆਂ, ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪੈਣਾ, ਕੀ ਕਹਿਣਾ ਚਾਹੋਗੇ?
ਦੇਖੋ, ਪਾਰਟੀ ਨੇ ਜੋ ਮੈਨੀਫੈਸਟੋ ਵਿੱਚ ਵਾਅਦੇ ਕੀਤੇ ਸੀ ਲਗਭਗ ਜ਼ਿਆਦਾ ਪੂਰੇ ਕਰਤੇ ਆ। ਜਿਹੜੀ ਅਸੀਂ ਸਭ ਤੋਂ ਪਹਿਲਾਂ ਵਾਅਦਾ ਕੀਤਾ ਸੀ ਵੀ ਅਸੀਂ ਹਰ ਪਰਿਵਾਰ ਨੂੰ ਜਿਹੜੀ 300 ਯੂਨਿਟ ਜਿਹੜੀ ਬਿਜਲੀ ਹਰ ਮਹੀਨੇ ਫ੍ਰੀ ਦਿਆਂਗੇ, ਉਹ ਅਸੀਂ ਦੇ ਰਹੇ ਹਾਂ। ਜਿਵੇਂ ਬਿਰਧ ਪੈਨਸ਼ਨ ਸੀ, ਉਹਦਾ ਅਸੀਂ ਵਾਅਦਾ ਕੀਤਾ ਸੀ, ਉਹ ਅਸੀਂ ਪੂਰਾ ਕੀਤਾ। ਇਸ ਤੋਂ ਇਲਾਵਾ ਬੀਬੀਆਂ ਦਾ ਜਿਹੜਾ ਅਸੀਂ ਵਾਅਦਾ ਕੀਤਾ ਸੀਗਾ, ਉਹ ਵੀ ਜਲਦ ਪੂਰਾ ਕਰ ਰਹੇ ਹਾਂ। ਉਹਦੇ ਵਾਸਤੇ ਵੀ ਜਾਰੀ ਕਰਦਾ, ਲਿਖਤ ਪੜਤ ਹੋ ਗਈ ਆ, ਉਹ ਮਹੀਨੇ ਦੋ ਮਹੀਨਿਆਂ ਵਿੱਚ ਉਹ ਲੋਕਾਂ ਨੂੰ ਮਿਲਣ ਲੱਗ, ਬੀਬੀਆਂ ਨੂੰ ਮਿਲਣ ਲੱਗ ਪਏਗਾ। ਇਸ ਤੋਂ ਇਲਾਵਾ ਜਿੰਨੇ ਜਿਹੜੇ ਵਾਅਦੇ ਕੀਤੇ, ਨਸ਼ੇ ਦਾ ਬਹੁਤ ਵੱਡਾ ਸੀਗਾ ਨੁਕਸਾਨ ਜਿਹੜਾ ਪੰਜਾਬ ਨੂੰ ਹੋਇਆ ਔਰ ਇਹ ਸਰਕਾਰਾਂ ਦੀ ਤੇ ਅਫਸਰਾਂ ਦੀ ਮਿਲੀ ਭੁਗਤ ਨਾਲ ਹੋਇਆ, ਮੈਂ ਇਹ ਮਹਿਸੂਸ ਕਰਦਾ। ਮੈਂ ਕਿਸੇ ਤੇ ਇਹ ਅਟੈਕ ਨਹੀਂ ਕਰਦਾ, ਲੇਕਿਨ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਇਸ ਨੂੰ ਸੀਰੀਅਸਲੀ ਲਿਆ ਨਹੀਂ। ਅੱਜ ਸਾਡੀ ਜਿਹੜੀ ਨੌਜਵਾਨੀ ਉਹ ਜਮਾਂ ਤਬਾਹ ਹੋਈ ਪਈ ਆ। ਜੋ ਹਾਲਾਤ ਸਾਡੇ ਪਿੰਡਾਂ ਦੇ ਹੋਏ ਪਏ ਨੇ, ਜਿਹਦੇ ਘਰ ਦਾ ਕੋਈ ਜੀਅ ਨੁਕਸਾਨਿਆ ਜਾਂਦਾ, ਪਤਾ ਉਹਨੂੰ ਹੁੰਦਾ ਕਿ ਇਹ ਸੱਟ ਕਿੱਡੀ ਭੈੜੀ ਆ। ਸਾਡੇ ਲੀਡਰ ਹੈ ਨਾ ਤਾਂ ਇਹਨਾਂ ਅੱਤਵਾਦ ਦੇ ਟਾਈਮ 'ਚ ਇਹਨਾਂ ਨੂੰ ਕਦੇ ਕਦੇ ਚੁੰਡੀ ਵੀ ਨਹੀਂ, ਨਾ ਕਿਤੇ ਆ ਨਸ਼ੇ ਵਿੱਚ ਇਹਨਾਂ ਨੂੰ ਚੁੰਡੀ ਵੀ ਨਹੀਂ। ਇਹ ਉਸੇ ਹਿਸਾਬ ਨਾਲ ਹੀ ਲਈ ਗਏ ਜਿਵੇਂ ਪਹਿਲਾਂ ਸੀ, ਕਿਉਂਕਿ ਉਹ ਇਹ ਸਮਝਦੇ ਆ ਕਿ ਜੇ ਕਿਸਾਨ ਦਾ ਪੁੱਤ ਨਸ਼ਈ ਹੋਏਗਾ, ਫਾਈਨਾਂਸ਼ੀਅਲ ਕਮਜ਼ੋਰ ਹੋਏਗਾ, ਤਾਂ ਸਾਡੇ ਛੋਟੀਆਂ ਛੋਟੀਆਂ ਲੋੜਾਂ ਵਾਸਤੇ ਸਾਡੇ ਮਗਰ ਮਗਰ ਆਉਣਗੇ। ਉਹ ਸਾਡੀ ਇੱਕ ਕਹਿ ਲਓ ਕਿ ਤਰਾਸਦੀ ਹੈ ਕਿ ਸਾਨੂੰ ਚੰਗੀ ਲੀਡਰਸ਼ਿਪ ਨਹੀਂ ਮਿਲੀ ਕਿਤੇ। ਪਹਿਲੀ ਵਾਰ ਹੀ ਸਾਨੂੰ ਲੀਡਰਸ਼ਿਪ ਜਿਹੜੀ ਹੈ ਭਗਵੰਤ ਮਾਨ ਜੀ, ਸਾਡੇ ਮਾਨਯੋਗ CM ਸਾਹਿਬ, ਉਹਨਾਂ ਨੇ ਬੀੜਾ ਚੁੱਕਿਆ ਔਰ ਇਮਾਨਦਾਰੀ ਨਾਲ ਜਿਵੇਂ ਉਹ ਕੰਮ ਕਰ ਰਹੇ ਆ, ਅੱਜ ਵੀ ਲੋਕੀ ਉਹਨਾਂ ਤੇ ਵੀ ਕਿੰਤੂ ਪਰੰਤੂ ਕਰਦੇ ਆ। ਮੈਂ ਜਾਤੀ ਤੌਰ ਤੇ ਉਹਨਾਂ ਨਾਲ ਮੈਂ ਕੰਮ ਕੀਤਾ ਕਰਕੇ ਦੇਖਿਆ, ਲਗਭਗ 19-20 ਦੇ ਵਿੱਚ ਮੈਂ ਉਹਨਾਂ ਨੂੰ ਮਿਲਣ ਵਾਸਤੇ ਗਿਆ ਉਹਨਾਂ ਦੇ ਪਿੰਡ ਸੰਗਰੂਰ। ਅਸੀਂ ਰੈਸਟ ਹਾਊਸ 'ਚ ਬੈਠੇ ਸੀਗੇ।
ਮੇਰੇ ਮਨ 'ਚ ਆਈ ਵੀ ਸੀਐਮ ਸਾਹਿਬ ਨੇ ਇਹਨਾਂ ਦੇ ਖਰਚੇ ਬਹੁਤ ਹੁੰਦੇ ਆ ਤੇ ਕੋਈ ਨਾ ਕੋਈ ਨੂੰ ਫੰਡ ਹੀ ਦੇ ਦਈਏ। ਔਰ ਤੁਸੀਂ ਹੈਰਾਨ ਹੋਵੋਗੇ, ਮੈਂ ਕੁਝ ਫੰਡ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਕਿਹਾ ਸਰਦਾਰ ਜੀ ਬਿਲਕੁਲ ਨਹੀਂ, ਬਿਲਕੁਲ ਮੇਰੇ ਕੋਲ ਇੰਨੀ ਗੁੰਜਾਇਸ਼ ਹੈਗੀ ਆ। ਜਦ ਕਿ ਮੇਰੇ ਕੋਲ ਪੱਕੇ ਸੋਰਸਿਸ ਤੇ ਪਤਾ ਸੀਗਾ ਵੀ ਉਹਨਾਂ ਨੂੰ ਜਿਹੜੀ ਤਨਖਾਹ ਮਿਲਦੀ ਉਸ ਤੋਂ ਬਾਅਦ ਤਾਂ ਉਹਨਾਂ ਦਾ ਤੇਲ ਦਾ ਖਰਚਾ ਹੀ ਲੱਗ ਜਾਂਦਾ, ਲੇਕਿਨ ਉਹਨਾਂ ਨੇ ਇੱਕ ਪੈਸਾ ਨਹੀਂ ਲਿਆ। ਅੱਜ ਲੋਕੀ ਇਲਜ਼ਾਮਬਾਜ਼ੀ ਕਰਦੇ, ਉਹ ਆਹ ਕਰਦੇ, ਸਾਰੇ ਝੂਠ ਗੱਲ ਕਰ ਰਹੇ। ਜਿੰਨੇ ਉਹਨਾਂ ਦੇ ਮਨ ਦੇ ਵਿੱਚ ਕੰਮ ਕਰਨ ਦੀ ਕਸ਼ਿਸ਼ ਹੈ, ਜਿਸ ਮਿਹਨਤ ਨਾਲ ਉਹ ਕੰਮ ਕਰ ਰਹੇ ਆ ਔਰ ਹਰ ਰੋਜ਼ ਮੀਟਿੰਗਾਂ ਕਰ ਰਹੇ ਆ। ਹੁਣ ਕਿਸਾਨਾਂ ਨਾਲ ਅੱਗੇ ਮੀਟਿੰਗਾਂ ਕਰ ਰਹੇ, ਹੁਣ ਵਪਾਰੀਆਂ ਨਾਲ ਰੋਜ਼ ਮੀਟਿੰਗਾਂ ਹੋ ਰਹੀਆਂ, ਵਪਾਰਾਂ ਨਾਲ ਵਿੱਚ ਬੈਠ ਕੇ ਵਪਾਰੀਆਂ ਦੀ ਗੱਲਾਂ ਬਾਤਾਂ ਕਰ ਰਹੇ। ਇਹ ਪੰਜਾਬ ਨੂੰ ਅੱਗੇ ਜਾਣ ਵਾਸਤੇ ਇੱਕ ਕੋਸ਼ਿਸ਼ ਹੈ ਔਰ ਜਿਵੇਂ ਮੌਕਾ ਮਿਲੇਗਾ, ਇਹ 3 ਸਾਲ ਬਕਾਇਆ ਪਏ ਨੇ ਔਰ ਇਸ ਨੂੰ ਅਸੀਂ ਬਿਲਕੁਲ ਲੀਹ 'ਤੇ ਕਰ ਸਕਾਂਗੇ, ਮੈਨੂੰ ਪੂਰਾ ਵਿਸ਼ਵਾਸ ਹੈ। ਔਰ ਦੂਸਰੀ ਗੱਲ ਹੈ ਵੀ ਜਿਹੜੀ ਡਿਵੈਲਪਮੈਂਟ ਹੈ, ਇਹ ਸਮੇਂ ਵਾਸਤੇ ਸਮਾਂ ਲੱਗਦਾ ਹੈ, ਇੱਕਦਮ ਚਾਲੂ ਨਹੀਂ ਹੁੰਦਾ ਕਿ ਇੱਕ ਮਿੰਟ ਵਿੱਚ ਹੀ ਹੋ ਜਾਵੇ। ਜੋ ਵਾਅਦੇ ਕੀਤੇ ਆਸਤੇ ਆਸਤੇ ਪੂਰੇ ਕਰ ਰਹੇ ਆ ਔਰ ਉਮੀਦ ਹੈ ਕਿ ਅਸੀਂ 3 ਸਾਲਾਂ 'ਚ ਉਹ ਵੀ ਸਾਰੇ ਪੂਰੇ ਕਰਾਂਗੇ।
ਆਪਾਂ ਗੱਲ ਕਰ ਲਈਏ, ਅੱਜ ਤੱਕ ਕਦੇ ਸੁਪਨਾ ਨਹੀਂ ਲਿੱਤਾ ਸੀਗਾ ਪ੍ਰਿੰਸੀਪਲਾਂ ਨੇ, ਸਕੂਲਾਂ ਦੇ ਨੇ, ਵੀ ਸਾਨੂੰ ਫੋਰਨ ਦੇ ਟੂਰ ਹੋਣਗੇ ਔਰ ਸਾਨੂੰ ਉਹੀ ਤਰਜ਼ਾਂ ਹੋਣਗੀਆਂ, ਕਿਉਂਕਿ ਉਹਦੇ ਮਨ ਦੇ ਵਿੱਚ ਆ ਕਿ ਮੇਰਾ ਜਿਹੜਾ ਪੰਜਾਬ ਦਾ ਨੌਜਵਾਨ ਹੈਗਾ ਉਹ ਪੰਜਾਬ 'ਚ ਹੀ ਰਵੇ, ਉਹ ਨਾ ਬਾਹਰ ਜਾਵੇ। ਹੁਣ ਆਪਾਂ ਨੂੰ ਪਤਾ ਕਿ ਬਾਕੀ ਸਰਕਾਰਾਂ ਨੇ ਜਿਹੜਾ ਗ੍ਰੈਜੂਏਸ਼ਨ ਕਰਤੀ ਹੈਗੀ ਆ, ਹੁਣ ਉਹ ਜਿਹੜਾ ਸਕੂਲ ਕਾਲਜ ਜਿਹੜੇ ਬੰਦ ਹੋ ਰਹੇ ਸੀ ਕਾਲਜ, ਉਹਨਾਂ ਨੂੰ ਦੁਬਾਰਾ ਤੋਂ ਹੁੰਗਾਰਾ ਮਿਲ ਰਿਹਾ ਹੈਗਾ। ਲੋਕਾਂ ਦੀ ਮੈਂਟੈਲਿਟੀ ਡਿਵੈਲਪ ਹੁੰਦੀ ਹੈ। 10th ਵਾਲਾ ਬੱਚਾ ਜਾਂ ਪਲੱਸ 2 ਵਾਲਾ ਬੱਚਾ, ਉਹਦੀ ਮੈਂਟੈਲਿਟੀ ਤੇ ਫਾਈਨਲ ਵਾਲੇ ਬੱਚੇ ਦੀ ਜਿਹੜਾ ਗ੍ਰੈਜੂਏਸ਼ਨ ਕਰਦਾ, ਉਹਦੀ ਮੈਂਟੈਲਿਟੀ 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਔਰ ਹੁਣ ਕਾਲਜਾਂ ਨੂੰ ਦੁਬਾਰਾ ਤੋਂ ਜਿਹੜਾ ਹੈਗਾ ਬੂਰ ਪੈਣਾ ਸ਼ੁਰੂ ਹੋਇਆ। ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸਕੂਲਾਂ ਨੂੰ, ਮੈਂ ਕਹਿੰਦਾ ਵੀ ਸਰਕਾਰੀ ਸਕੂਲ 'ਚ ਅੱਗੇ ਬੱਚੇ ਲਗਾਉਂਦਾ ਨਹੀਂ ਸੀ ਕੋਈ, ਲੋਕਾਂ ਦੇ ਮਨ ਦੇ ਵਿੱਚ ਹੁੰਦਾ ਸੀ ਸਰਕਾਰੀ ਸਕੂਲ ਆ। ਹੁਣ ਜਦੋਂ ਆਪਾਂ ਸਰਕਾਰੀ ਸਕੂਲ ਜਾ ਕੇ ਦੇਖਦੇ ਹਾਂ, ਉਹ ਤਾਂ ਉਹ ਬਣੇ ਹੋਏ ਆ ਜਿਵੇਂ ਕੋਈ ਬਹੁਤ ਵਧੀਆ ਵਧੀਆ ਸੈਂਟਰਲ ਸਕੂਲ ਹੋਣ, ਉਹ ਜੀ ਉਹਨਾਂ ਨੇ ਦਿੱਖ ਦਿੱਤੀ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਪੜ੍ਹਾਈ ਹੈ ਇਹ ਇੱਕ ਮੁੱਢਲਾ ਦੇਸ਼ ਨੂੰ ਤਰੱਕੀ ਕਰਨ ਦਾ ਇੱਕ ਮੁੱਢਲਾ ਹਿੱਸਾ ਹੈ। ਜੇ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ, ਉਹ ਹੀ ਦੇਸ਼ ਨੂੰ ਵਿਕਸਿਤ ਕਰ ਸਕਦੇ ਆ। ਪੜ੍ਹਾਈ ਦੀ ਬਹੁਤ ਵੱਡੀ ਲੋੜ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਪੜ੍ਹਾਈ ਜਿਹੜੀ 100% ਸਾਖਰਤਾ ਸੀ। ਉਹਨਾਂ ਨੇ ਐਸੇ ਕਾਨੂੰਨ ਬਣਾਏ ਸੀਗੇ ਕਿ ਜਿੱਥੇ ਗੁਰਦੁਆਰਾ ਜਾਂ ਮੰਦਿਰ ਜਾਂ ਮਸਜਿਦ ਬਣੇਗਾ, ਨਾਲ ਉੱਥੇ ਪੜ੍ਹਾਈ ਵਾਸਤੇ ਵੀ ਸਕੂਲ ਬਣੇਗਾ। ਉਸ ਸਮੇਂ ਉਹ ਚੀਜ਼ ਅਸੀਂ ਦੇਖੀ ਆ। ਸਾਡੀ ਪਾਰਟੀ ਨੇ ਫੈਸਲਾ ਕੀਤਾ ਕਿ ਪੜ੍ਹਾਈ ਬਹੁਤ ਜ਼ਰੂਰੀ ਆ। ਉਹਨਾਂ ਨੇ ਮਾਡਰਨ ਸਕੂਲ, ਜਿਵੇਂ ਅਸੀਂ ਦਿੱਲੀ ਵਿੱਚ ਕੰਮ ਕੀਤਾ, ਦਿੱਲੀ ਵਿੱਚ ਥਾਂ ਥਾਂ 'ਤੇ ਅਸੀਂ ਉੱਥੇ ਸਕੂਲ ਬਣਾਏ। ਅੱਜ ਉੱਥੇ ਪ੍ਰਾਈਵੇਟ ਸਕੂਲਾਂ ਤੋਂ ਸਾਡੇ ਸਰਕਾਰੀ ਸਕੂਲ ਜ਼ਿਆਦੇ ਨੇ। ਬੱਚੇ ਜਿਹੜੇ ਨੇ ਪ੍ਰਾਈਵੇਟ ਸਕੂਲਾਂ ਦੀ ਬਜਾਏ ਸਰਕਾਰੀ ਸਕੂਲਾਂ ਵਿੱਚ ਐਡਮਿਸ਼ਨ ਲੈ ਰਹੇ। ਮੈਂ ਦਿੱਲੀ ਜਾਣ ਦਾ ਮੌਕਾ ਮਿਲਦਾ, ਉੱਥੇ ਮੈਂ ਦੇਖਦਾ ਵੀ ਉੱਥੇ ਉਸੇ ਜਗ੍ਹਾ ਵੱਡੇ ਅਫਸਰ ਦਾ ਬੱਚਾ ਪੜ੍ਹਦਾ, ਉੱਥੇ ਉਹ ਪੀਅਨ ਦਾ ਬੱਚਾ ਵੀ ਉੱਥੇ ਪੜ੍ਹ ਰਿਹਾ, ਉੱਥੇ ਕਿਸੇ ਸੇਠ ਦਾ ਬੱਚਾ ਪੜ੍ਹਦਾ, ਉੱਥੇ ਉਹਦੇ ਕਲਰਕ ਦਾ ਬੱਚਾ ਵੀ ਉੱਥੇ ਪੜ੍ਹ ਰਿਹਾ, ਕਿਉਂਕਿ ਪੜ੍ਹਾਈ ਦਾ ਮਿਆਰ ਚੱਕਿਆ। ਉਹੀ ਅਸੀਂ ਪੰਜਾਬ 'ਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਵੀ ਪੜ੍ਹਾਈ ਵਿੱਚ ਇਸ ਟਾਈਮ ਸਿਰੇ 'ਤੇ ਆ, ਲੇਕਿਨ ਇਹ ਆ ਵੀ ਕੁਛ ਬੱਚੇ ਜਿਹੜੇ ਬਾਹਰ ਜਾ ਰਹੇ, ਉਹਦੇ ਕਰਕੇ ਜਿਹੜੇ ਇੰਜੀਨੀਅਰਿੰਗ ਕਾਲਜ ਆ, ਪੋਲੀਟੈਕਨੀਕਲ ਕਾਲਜ, ਉਹਨਾਂ ਨੂੰ ਨੁਕਸਾਨ ਹੋਇਆ, ਕਿਉਂਕਿ ਉਦੋਂ ਇੱਕਦਮ ਧੜਾਧੜ ਸਰਕਾਰ ਨੇ ਕਾਲਜ ਬਣਾਏ ਤੇ ਕਾਲਜ ਜ਼ਿਆਦਾ ਬਣ ਗਏ। ਹੁਣ ਬੱਚੇ ਤਾਂ ਬਾਹਰ ਜਾ ਰਹੇ, ਬੱਚੇ ਪਲੱਸ 2 ਕਰਨ ਤੋਂ ਬਾਅਦ ਸਭ ਬਾਹਰ ਜਾ ਰਹੇ। ਮੋਸਟਲੀ ਲੋਕਾਂ ਦਾ ਟ੍ਰੈਂਡ ਬਣ ਗਿਆ ਕਿ ਬੱਚੇ ਨੂੰ ਪਲੱਸ 2 ਕਰਾਓ ਤੇ ਬਾਹਰ ਭੇਜ ਦਿਓ।
ਮੈਂ ਬਾਹਰ ਵੀ ਦੇਖਿਆ ਕਿ ਬਾਹਰ ਬੱਚਾ ਉਹ ਹੀ ਤਰੱਕੀ ਕਰਦਾ ਹੈ ਜਿਹੜੇ ਬੱਚੇ ਦੀ ਐਜੂਕੇਸ਼ਨ ਵਧੀਆ ਹੈ, ਪੜ੍ਹਾਈ ਵਧੀਆ, ਟੌਪ ਦੇ ਆ। ਮੇਰਾ ਬੱਚਾ ਉੱਥੇ IT ਵਿੱਚ ਹੈ, ਇਸ ਟਾਈਮ 100 ਰੁਪਇਆ ਘੰਟਾ ਲੈਣ ਡਿਆ। ਆਮ ਬੱਚੇ ਸਾਡੇ ਜਾ ਕੇ ਉੱਥੇ ਟਰੱਕ ਹੀ ਚਲਾਉਂਦੇ ਆ ਮੋਸਟਲੀ, ਮੈਂ ਇਹ ਦੇਖਦਾ ਉੱਥੇ, ਲੇਕਿਨ ਉਹ ਵੀ ਖੁਸ਼ ਹੈ। ਸਾਡਾ ਪੰਜਾਬ ਦਾ ਜਿਹੜਾ ਨੌਜਵਾਨ ਮਿਹਨਤੀ ਬਹੁਤ ਆ, ਕਿਤੇ ਵੀ ਬੈਠਾ ਉੱਥੇ ਮਿਹਨਤ ਨਾਲ ਤਰੱਕੀ ਕਰ ਜਾਂਦਾ। ਕਿਤੇ ਬੈਠਾ ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਸਾਡੇ ਪੰਜਾਬੀਆਂ ਨੇ ਜਾ ਕੇ ਆਪਣਾ ਨਾਂ ਕਾਇਮ ਕੀਤਾ, ਉਹਦਾ ਸਿੱਕਾ ਚਲਾਇਆ। ਉਸ ਜਵਾਨੀ ਨੂੰ ਸਾਨੂੰ ਪੰਜਾਬ 'ਚ ਵਰਤਣ ਦੀ ਲੋੜ ਹੈ। ਸਾਨੂੰ ਸੋਚ ਹੋਣੀ ਚਾਹੀਦੀ ਅਸੀਂ ਉਸ ਜਵਾਨੀ ਨੂੰ ਹਿੰਦੁਸਤਾਨ ਵਾਸਤੇ ਵਰਤੀਏ, ਪੰਜਾਬ ਵਾਸਤੇ ਵਰਤੀਏ ਕਿ ਅਸੀਂ ਇਹਨੂੰ ਤਰੱਕੀ ਕਰ ਸਕੀਏ। ਔਰ ਸਾਡੀ ਇਸ ਗੱਲ ਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡੀਆਂ ਸਰਕਾਰਾਂ ਨੇ ਇਸ ਪਾਸੇ ਕਦੇ ਖਿਆਲ ਨਹੀਂ ਕੀਤਾ, ਔਰ ਜਿਹਦੀ ਵਜ੍ਹਾ ਕਰਕੇ ਸਾਡੇ ਨੌਜਵਾਨ ਜਿਹੜੇ ਬਾਹਰ ਜਾ ਰਹੇ।
ਸਰ, ਆਪਾਂ ਗੱਲ ਕਰ ਲਈਏ ਹੈਲਥ ਦੀ ਗੱਲ ਕਰ ਲਈਏ, ਉਹਨਾਂ ਨੇ ਪਹਿਲਾਂ ਕਿਹਾ ਸੀਗਾ ਕਿ ਮੈਂ ਹੈਲਥ ਦੇ ਵਿੱਚ ਹੁਣ ਮੁਹੱਲਾ ਕਲੀਨਿਕ ਜਿਹੜੇ ਬਣੇ ਨੇ, ਸਾਰੇ ਟੈਸਟ ਫ੍ਰੀ ਆ ਉੱਥੇ। ਇਹ ਤਾਂ ਹੁਣ ਲੋਕਾਂ ਨੇ ਅਵੇਲ ਕਰਨਾ ਨਾ ਚੀਜ਼ਾਂ, ਤਾਂ ਪੰਜਾਬ ਦੀ ਜਨਤਾ ਨੇ ਅਵੇਲ ਕਰਨੀ ਆ। ਹੁਣ ਉਹ ਜਾਊਗੀ ਮੁਹੱਲਾ ਕਲੀਨਿਕ ਦੇ ਉੱਤੇ ਜਾ ਕੇ ਦਵਾਈਆਂ ਲਊਗੀ, ਉਹਨਾਂ ਨੂੰ ਵਿਜ਼ਿਟ ਕਰੂਗੀ। ਉਹਨਾਂ ਨੂੰ ਲੱਗਦਾ ਵੀ ਉਹ ਪੁਰਾਣਾ ਸਰਕਾਰੀ ਹਸਪਤਾਲ ਜਿਹੜੇ ਹੁੰਦੇ ਉਹ ਜੇ ਮੁਹੱਲਾ ਕਲੀਨਿਕ ਹੋਣਗੇ, ਪਰ ਜਿਸ ਤਰੀਕੇ ਦੇ ਨਾਲ ਉੱਥੇ ਡਾਕਟਰ ਜਿਹੜੇ ਬਹਾਏ ਆ, ਉਹ ਇਮਾਨਦਾਰੀ ਨਾਲ ਕੰਮ ਕਰ ਰਹੇ ਆ, ਸਾਰੇ ਟੈਸਟ ਫ੍ਰੀ ਆ, ਸਾਰੀਆਂ ਦਵਾਈਆਂ ਫ੍ਰੀ ਆ। ਕੀ ਕਹਿਣਾ ਚਾਹੋਗੇ ਕਿ 2 ਸਾਲ ਹੋਏ ਆ ਹਾਲੇ ਸਿਰਫ, ਔਰ 2 ਸਾਲਾਂ ਦੇ ਵਿੱਚ ਹੈਲਥ ਨੂੰ ਇੰਨਾ ਜ਼ਿਆਦਾ ਹੁੰਗਾਰਾ ਜਿਹੜਾ ਮਿਲਣ ਲੱਗ ਗਿਆ?
ਦੇਖੋ, ਆਮ ਤੌਰ ਤੇ ਜਿਹੜਾ ਗਰੀਬ ਹੈ ਨਾ, ਉਹਨੂੰ ਸਭ ਤੋਂ ਵੱਡੀ ਮਾਰ ਪੈਂਦੀ ਹੈ ਇਲਾਜ ਦੀ। ਜਦੋਂ ਕਿਤੇ ਦੁੱਖ ਸੁੱਖ ਪੈਂਦਾ ਇਲਾਜ ਦੇ ਵਾਸਤੇ, ਉਹਦੇ ਕੋਲ ਸੋਰਸੇ ਨਹੀਂ ਹੁੰਦੇ। ਜੇ ਕੋਈ ਬਿਮਾਰੀ ਤਾਂ ਦੇਖੋ ਸਰੀਰ ਹੈ, ਸਰੀਰ ਨੂੰ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ, ਉਹਦੇ ਕੋਈ ਇੰਨੇ ਸੋਰਸੇ ਨਹੀਂ ਹੁੰਦੇ ਕਿ ਇਲਾਜ ਕਰ ਸਕੀਏ। ਉਹ ਸਰਕਾਰ ਨੇ ਪਹਿਲਾਂ ਇਹ ਕੰਮ ਕੀਤਾ ਕਿ ਅਸੀਂ ਜਿਹੜਾ ਨਾ ਸਕੂਲ ਤੇ ਹੈਲਥ ਸਿਸਟਮ ਨੂੰ ਕਾਇਮ ਕਰਨਾ। ਹੈਲਥ ਸਿਸਟਮ ਅਸੀਂ ਜਿਹੜੇ ਮੁਹੱਲਾ ਕਲੀਨਿਕ ਬਣਾਏ, ਉੱਥੇ ਹਰ ਤਰ੍ਹਾਂ ਦਾ ਇਲਾਜ ਹੈ। ਇੱਥੋਂ ਤੱਕ ਕਿ ਡਾਕਟਰਾਂ ਨੂੰ ਇਹ ਵੀ ਸਰਕਾਰ ਨੇ ਮਨ੍ਹਾ ਕੀਤਾ ਕਿ ਤੁਸੀਂ ਬਾਹਰੋਂ ਪਰਚੀ ਨਹੀਂ ਲਿਖ ਕੇ ਦੇਣੀ, ਦਵਾਈ ਅੰਦਰੋਂ ਦਿਓ। ਅੰਦਰੋਂ ਦਵਾਈ ਹਰ ਤਰ੍ਹਾਂ ਦੀ ਜੇ ਕਿਤੇ ਲੋੜ ਪੈਂਦੀ ਹੈ, ਅਗਰ ਤੁਹਾਡੇ ਕੋਲ ਅੰਦਰ ਦਵਾਈ ਨਹੀਂ ਹੈਗੀ ਤੇ ਤੁਸੀਂ ਪਰਚੇਜ ਕਰਕੇ ਉਹਨਾਂ ਨੂੰ ਦਿਓ ਪੇਸ਼ੈਂਟ ਨੂੰ, ਤਾਂ ਤੁਹਾਨੂੰ ਉਹਦਾ ਇਲਾਜ ਕਰਨਾ ਜ਼ਰੂਰੀ ਹੈ। ਔਰ ਅਸੀਂ ਨਵੇਂ ਡਾਕਟਰ ਵੀ ਭਰਤੀ ਕੀਤੇ ਆ, ਹਰ ਜਗ੍ਹਾ ਚੰਗੇ ਚੰਗੇ ਸਪੈਸ਼ਲਿਸਟ ਜਿਹੜੇ ਡਾਕਟਰ ਆਏ ਆ। ਉਹਨਾਂ ਦਾ ਤਾਂ ਡਿਪੈਂਡ ਕਰਦਾ ਜਿਹੜਾ ਕਿ ਜਿਹੜਾ ਹੁਣ ਇਲਾਜ ਕਰਾਉਂਦਾ ਉਹਦਾ ਜੇ ਅਜੇ ਤੱਕ ਨਾ ਪਹਿਲਾਂ ਲੋਕ ਸਿਵਲ ਹਸਪਤਾਲਾਂ ਦਾ ਵਿਸ਼ਵਾਸ ਹੀ ਨਹੀਂ ਬੱਝਿਆ, ਆਸਤੇ ਆਸਤੇ ਬੱਝ ਰਿਹਾ। ਪਹਿਲਾਂ ਲੋਕ ਆਂਹਦੇ ਸੀ ਨਹੀਂ ਪ੍ਰਾਈਵੇਟ ਜਿਹੜੇ ਹਸਪਤਾਲ ਨੇ ਉਹ ਬਹੁਤ ਵਧੀਆ ਉੱਥੇ ਆ, ਉਹ ਲੁੱਟਦੇ ਬਹੁਤ ਮੋਟੇ ਤੌਰ ਤੇ ਆ, ਭਾਵੇਂ ਕੋਈ ਹਸਪਤਾਲ ਵਾਲੇ ਗੁੱਸਾ ਕਰਨਗੇ, ਪਰ ਜਿੰਨੀਆਂ ਉਹਨਾਂ ਦੀਆਂ ਫੀਸਾਂ ਨੇ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ। ਸੇਵਾ ਉਹ ਦੇਖੋ ਤਾਂ ਉਹਦਾ ਵਪਾਰ ਹੈ, ਕਾਰੋਬਾਰ ਹੈ। ਹਸਪਤਾਲ ਇੱਕ ਸੇਵਾ, ਜਿਹੜਾ ਸਾਡੀ ਪੰਜਾਬ ਸਰਕਾਰ ਉਹ ਸੇਵਾ ਕਰਨ ਵਾਸਤੇ ਚੰਗੇ ਚੰਗੇ ਡਾਕਟਰ ਜਿਹੜੇ ਅਪੁਆਇੰਟ ਕੀਤੇ ਆ, ਜਿਹੜੇ ਵੈਲ ਕੁਆਲੀਫਾਈਡ ਆ, ਔਰ ਇਸ ਟਾਈਮ ਪੂਰਾ ਇਲਾਜ ਹੋ ਰਿਹਾ, ਇਸ ਵਾਸਤੇ ਕੋਈ ਕਮੀ ਨਹੀਂ, ਲੋਕ ਇਲਾਜ ਕਰਾ ਰਹੇ ਆ। ਔਰ ਅੱਜ ਤੁਸੀਂ OPD ਜਾਓ, ਉੱਥੇ ਮੇਲਾ ਲੱਗਿਆ ਹੁੰਦਾ ਲੋਕਾਂ ਦੇ, ਇੰਨੀ ਭੀੜ ਹੁੰਦੀ ਹੈ, ਟਾਈਮ ਨਹੀਂ ਆਉਣ ਮਿਲਦਾ ਇੰਨੇ ਲੋਕਾਂ ਦੇ।
ਸੰਧਾ ਸਾਹਿਬ, 2017 ਤੋਂ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ। ਤੁਸੀਂ ਵਫਾਦਾਰ ਸਿਪਾਹੀ ਬਣ ਕੇ ਹੀ 17 ਤੋਂ ਲਾ ਕੇ 22 ਤੱਕ ਸੇਵਾ ਕੀਤੀ ਔਰ 22 ਦੇ ਵਿੱਚ ਪੂਰਾ ਇਸ ਚੀਜ਼ ਦਾ ਕਿਆਸਾਂ ਲੱਗਦੀਆਂ ਸੀਗੀਆਂ ਕਿ ਸੰਧਾ ਸਾਹਿਬ ਆਉਣਗੇ, ਲੇਕਿਨ ਚਲੋ ਜੋ ਪਾਰਟੀ ਦਾ ਹੁਕਮ ਸੀਗਾ ਤੁਸੀਂ ਸਿਰ ਮੱਥੇ ਮੰਨਿਆ। ਬਹੁਤ ਪਾਰਟੀਆਂ ਨੇ ਤੁਹਾਨੂੰ ਅਪਰੋਚ ਕੀਤੀ, ਸੰਧਾ ਆ ਜਾ, ਪਰ ਸੰਧੇ ਨੇ ਹਮੇਸ਼ਾ ਲੋਕਾਂ ਦੇ ਲਈ, 2017 ਚ ਜੇ ਹਾਰ ਵੀ ਗਿਆ ਸੀਗਾ ਫਿਰ ਵੀ ਲੋਕਾਂ ਦੇ ਲਈ ਸੰਧਾ ਉਹ ਐਮਐਲਏ ਦੇ ਬਰੋਬਰ ਹੀ ਸੀ। ਜਿਸ ਤਰੀਕੇ ਦੇ ਨਾਲ ਲੋਕਾਂ ਦੀ ਸੇਵਾ ਕਰਦਾ ਰਿਹਾ, ਆਪਦੀ ਜੇਬਾਂ 'ਚੋਂ ਪੈਸੇ ਖਰਚ ਕਰਦਾ ਰਿਹਾ, ਲੋਕਾਂ ਦੇ ਕੰਮਕਾਰ ਕਰਾਉਂਦਾ ਰਿਹਾ, ਲੋਕਾਂ ਦੇ ਫੈਸਲੇ ਕਰਾਉਂਦਾ ਰਿਹਾ। ਕੋਸ਼ਿਸ਼ ਇਹੀ ਹੁੰਦੀ ਸੀ ਸੰਧੇ ਦੀ ਕਿ ਮੈਂ ਲੋਕਾਂ ਦੇ ਫੈਸਲੇ ਘਰੇ ਬਹਿ ਕੇ ਕਰਾ ਦੇਣੇ ਆ, ਮੈਂ ਜ਼ਿਆਦਾ ਥਾਣੇ ਦਰਬਾਰੇ ਨਹੀਂ ਚੀਜ਼ਾਂ ਜਾਣ ਦੇਣੀਆਂ। ਔਰ 2022 ਤੋਂ ਜਦੋਂ ਦੀ ਸਰਕਾਰ ਆਈ ਆ, ਹੁਣ ਫਿਰ ਸਿੱਕਾ ਜਿਹੜਾ ਹੈਗਾ ਪ੍ਰਮਾਤਮਾ ਦੀ ਕਿਰਪਾ, ਭਗਵੰਤ ਮਾਨ ਜੀ ਦੇ ਬੜੇ ਚਹੇਤੇ ਹੋ ਤੁਸੀਂ, ਪਿਆਰ ਕਰਦੇ ਨੇ ਉਹ, ਹੁਣ ਵੀ ਸੰਧੇ ਦੀ ਪੂਰੀ ਜਿਹੜੀ ਹੈਗੀ ਆ ਚੱਲ ਰਹੀ ਹੈਗੀ ਆ। ਔਰ ਅਗਰ ਇਹ ਐਮਪੀ ਦੇ ਵਿੱਚ ਤੁਸੀਂ ਪ੍ਰਮਾਤਮਾ ਕਿਰਪਾ ਕਰ ਦਿੰਦਾ, ਕਿਉਂਕਿ ਪਹਿਲਾਂ ਹੀ ਐਮਪੀ ਤੋਂ ਉਹਦਾ ਰੁਤਬੇ ਦੀ ਆਪਾਂ ਗੱਲ ਕਰ ਲਈਏ ਤਾਂ ਤੁਹਾਡਾ ਰੁਤਬਾ ਪ੍ਰੇਮ ਵਾਲਾ, ਲੋਕਾਂ ਦੇ ਨਾਲ ਲੋਕਾਂ ਸੰਧਾ ਸੰਧਾ ਕਰਦੇ ਆ। ਅਗਰ ਐਮਪੀ ਬਣ ਗਏ ਤਾਂ ਫਿਰ ਵੀ ਉਵੇਂ ਹੀ ਪਿਆਰ ਕਰਦੇ ਰਹੋ ਲੋਕਾਂ ਨੂੰ ਕਿ ਸੰਧਾ ਥੋੜਾ ਜਿਹਾ?
ਦੇਖੋ, ਅਸੀਂ ਜਿਹੜਾ ਬੰਦਾ ਧਰਤੀ ਨਾਲ ਜੁੜਿਆ ਨਾ, ਮੈਂ ਪਿੰਡ 'ਚੋਂ ਆਇਆ, ਗਰੀਬੀ 'ਚੋਂ ਆਇਆ, ਉੱਥੇ ਦਸਾਂ ਨੌਹਾਂ ਦੀ ਕਿਰਤ ਕਰਕੇ ਤਰੱਕੀ ਕੀਤੀ ਹੈ, ਕੋਈ ਠੱਗੀਆਂ ਨਹੀਂ ਮਾਰੀਆਂ, ਤਰੱਕੀ ਕੀਤੀ ਹੈ। ਪਿੰਡ ਵਿੱਚ ਮੇਰੇ ਬਜ਼ੁਰਗ ਬਾਪੂ ਜੀ ਕਰੀਬ 60 ਸਾਲ ਸਰਪੰਚ ਰਹੇ, ਉੱਥੇ ਮੈਨੂੰ ਵੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਸਾਡੇ ਪਿੰਡ 'ਚ ਕਦੇ ਕੋਈ ਪਰਚਾ ਨਹੀਂ ਹੋਇਆ ਕਦੇ ਪਿਛਲੇ 60 ਸਾਲਾਂ ਵਿੱਚ। ਜਦ ਤੱਕ ਬਾਪੂ ਜੀ ਜਾਂ ਮੇਰਾ ਛੋਟਾ ਭਾਈ ਸਰਪੰਚ ਰਿਹਾ, ਅਸੀਂ ਜੇ ਵੀ ਝਗੜਾ ਪਿੰਡ 'ਚ ਹੋ ਗਿਆ ਤਾਂ ਉੱਥੇ ਹੀ ਫੈਸਲਾ ਕਰਤਾ। ਜਿਹਨੇ ਗੁਨਾਹ ਕੀਤਾ ਉਹਨੂੰ ਸਮਝਾਇਆ ਵੀ ਤੂੰ ਬੰਦਾ ਬਣ ਜਾ, ਤੂੰ ਆਹ ਕੰਮ ਗਲਤ ਕੀਤਾ, ਉਹਨੇ ਸੌਰੀ ਫੀਲ ਕੀਤੀ, ਉੱਥੇ ਫੈਸਲਾ ਹੋ ਗਿਆ। ਮਤਲਬ ਜਦੋਂ ਤੁਸੀਂ ਨਿਊਟਰਲ ਹੋ ਕੇ ਸੋਚੋਗੇ ਨਾ ਫੈਸਲਾ ਕਰਾਉਣ ਵਾਸਤੇ, ਲੋਕ ਵੀ ਆਉਣਗੇ। ਮੇਰੇ ਕੋਲ ਹਮੇਸ਼ਾ 100 200 ਬੰਦਾ ਰੋਜ਼ਾਨਾ ਆਉਂਦਾ, ਲੋਕਾਂ ਦੇ ਫੈਸਲੇ ਕਰਾਈਦੇ ਆ। ਟਰੱਕ ਯੂਨੀਅਨ 'ਚ ਮੈਂ 20 ਸਾਲ ਪ੍ਰਧਾਨ ਰਿਹਾ। ਮੈਨੂੰ ਆਪ ਲੈ ਕੇ ਗਏ ਵੀ ਤੁਸੀਂ ਇੱਥੇ ਆਓ, ਤੇ ਅਸੀਂ ਟਰੱਕ ਯੂਨੀਅਨ ਦੇ ਵਿੱਚ, ਹਾਲੇ ਸਾਡੇ ਟਰੱਕ ਯੂਨੀਅਨ ਦੀ ਬਹੁਤ ਧੜੇਬਾਜ਼ੀ ਹੁੰਦੀ ਹੈ। ਟਰੱਕਾਂ ਦੀ ਪ੍ਰਧਾਨਗੀ ਕਰਨੀ ਕੋਈ ਸੌਖੀ ਨਹੀਂ ਹੁੰਦੀ, ਬਹੁਤ ਔਖੀ ਹੁੰਦੀ ਹੈ। ਉਹਦੇ ਵਿੱਚ ਵੀ ਅਸੀਂ 20 ਸਾਲ ਪ੍ਰਧਾਨਗੀ ਕੀਤੀ ਆ। ਮੇਰੇ ਬਰਾਬਰ ਦੇ ਇੱਕ ਪ੍ਰਧਾਨ ਹੋਰ ਸੀ, ਸਾਡੀ ਟਸਲ ਵੀ ਪੈਂਦੀ ਸੀ, ਪਰ ਜਦੋਂ ਲੋਕਾਂ ਦੇ ਹਿੱਤ ਦੀ ਗੱਲ ਆਉਂਦੀ ਸੀ, ਟੈਂਟ ਸਾਂਝੇ ਪਾਉਂਦੇ ਸਾਂ ਅਸੀਂ। ਉਹਦੇ ਲੜਾਈਆਂ ਨੂੰ ਪਾਸੇ ਛੱਡ ਕੇ ਅਸੀਂ ਇਕੱਠੇ ਹੋ ਕੇ ਟੈਂਟ ਪਾਉਂਦੇ, ਲੋਕਾਂ ਦੇ ਭਲੇ ਵਾਸਤੇ ਅਸੀਂ ਕੰਮ ਕਰ ਸਕੀਏ। ਇਸ ਵਾਸਤੇ ਅੱਜ ਵੀ ਅਸੀਂ ਜੇ ਸਾਡੇ ਕੋਲ ਜਿੰਨੇ ਜੋਗੇ ਅਸੀਂ ਹੈਗੇ ਆ, ਉਹ ਗੱਲ ਉਹ ਹੋ ਜਾਂਦੀ। ਮੇਰਾ ਪਿੰਡ ਕਰੀਆਂ ਪਹਿਲਵਾਨ ਵੀ ਤੇ ਸੂਬੇ ਵੀ ਆ, ਉੱਥੇ ਪੰਡਤ ਬਾਲਮਿਕ ਬਹੁਤ ਲੰਮਾ ਸਮਾਂ ਰਿਹਾ ਤੇ ਮੇਰੇ ਬਾਪ ਦੇ ਉਹ ਮਿੱਤਰ ਸਨ। ਉਹ ਗੱਲ ਕਰਦੇ ਹੁੰਦੇ ਵੀ ਜਦ ਤੱਕ ਤੁਹਾਡੇ ਕੋਲ ਤਾਕਤ ਨਹੀਂ ਨਾ ਆਉਂਦੀ, ਓਨੇ ਚਿਰ ਕੰਮ ਵੀ ਨਹੀਂ ਹੁੰਦੇ। ਕੰਮ ਤਾਕਤ ਹੋਵੇ, ਜੇ ਤੁਸੀਂ ਸਾਨੂੰ ਆਹ ਤਾਕਤ ਦਿਓਗੇ, ਕਿਤੇ ਮੈਂਬਰ ਪਾਰਲੀਮੈਂਟ ਪਾਰਟੀ ਟਿਕਟ ਦਿੰਦੀ ਤੇ ਲੋਕ ਜਿਤਾ ਕੇ ਲੈ ਆਉਂਦੇ ਤੇ ਕੰਮ ਕਰਕੇ ਦਿਖਾਵਾਂਗੇ ਕੰਮ ਕਿਵੇਂ ਹੁੰਦੇ। ਕੰਮ ਨੇਚਰਲੀ ਤਾਕਤ ਨਾਲ ਹੀ ਕੰਮ ਹੁੰਦਾ।
ਸਰ, ਜਿਸ ਤਰੀਕੇ ਨਾਲ ਭਗਵੰਤ ਜੀ ਨੇ ਪਹਿਲਾਂ ਵੀ ਜਿਹੜੇ ਐਮਪੀ 8 ਉਤਾਰੇ ਨੇ, ਉਹ ਬਹੁਤ ਹੀ ਸੋਚ ਸਮਝ ਕੇ ਇੰਟੈਲੈਕਚੁਅਲ ਇਨਸਾਨ ਨੇ। ਔਰ ਜਿਵੇਂ ਤੁਹਾਡਾ ਰਸੂਖ ਆ, ਪ੍ਰਮਾਤਮਾ ਕਰੇ ਕਿ ਆਉਣ ਵਾਲੇ ਦਿਨਾਂ 'ਚ ਖੁਸ਼ੀ ਆਵੇ ਤੇ ਹੁਣ ਅਸੀਂ ਫਿਰ ਮੁੜ ਕੇ ਇੱਕ ਐਮਪੀ ਦੇ ਕੈਂਡੀਡੇਟ ਨਾਲ ਥੋੜੇ ਦਿਨਾਂ ਬਾਅਦ ਜਿਹੜਾ ਹੈਗੇ ਆ ਫਿਰ ਮਿਲ ਕੇ ਇਦਾਂ ਹੀ ਇੱਕ ਤੁਹਾਡੀ ਕੰਪੇਨ ਨੂੰ ਵਧਾਈਏ, ਕਿਉਂਕਿ ਤੁਸੀਂ ਸਾਫ਼ ਸੁਥਰਾ ਕੰਮ ਕੀਤਾ, ਲੋਕ ਪਿਆਰ ਕਰਦੇ ਆ ਔਰ ਇਵੇਂ ਆਪਾਂ ਜੁੜੇ ਰਹੀਏ ਔਰ ਇਵੇਂ ਲੋਕ ਜੁੜੇ ਰਹਿਣ ਔਰ ਲੋਕ ਖੁਸ਼ ਹੋਣ ਵੀ ਸਾਡਾ ਸੰਧਾ ਆ ਗਿਆ। ਬਸ ਐਨਆਰਆਈ ਵੀਰ ਜਿਹੜੇ ਆ ਉਹ ਇੰਨਾ ਜ਼ਿਆਦਾ ਪਿਆਰ ਕਰਦੇ ਨੇ, ਉਹ ਵੀ ਉਵੇਂ ਹੀ ਇੱਧਰ ਆ ਕੇ ਮੁੜ ਕੇ ਮੈਨੂੰ ਪਤਾ ਵੀ ਕਈ ਕਈ ਲੋਕ ਜਹਾਜ਼ ਦੇ ਟਿਕਟਾਂ ਕਟਾ ਕੇ ਆਉਣਗੇ ਜਦੋਂ ਤੁਹਾਨੂੰ ਐਮਪੀ ਦੀ ਟਿਕਟ ਜਿੱਦਾਂ ਕਲੀਅਰ ਹੋ ਜਾਂਦੀ ਆ, ਕਿਉਂਕਿ ਐਨਆਰਆਈ ਤਾਂ ਪੂਰਾ ਲਗਾਈ ਬੈਠੇ ਆ ਵੀ ਆਵੇ ਸਹੀ ਉਹ ਦਿਨ ਵੀ ਜਦੋਂ ਸਾਡੇ ਜਿਹੜੇ ਨਰਿੰਦਰ ਜੀ ਆ ਉਹਨਾਂ ਨੂੰ ਵੀ ਟਿਕਟ ਮਿਲੇ। ਤੁਹਾਡਾ ਸਾਨੂੰ ਸਮਾਂ ਦੇਣ ਲਈ ਸਰ ਬਹੁਤ ਬਹੁਤ ਧੰਨਵਾਦ।
ਧੰਨਵਾਦ, ਬਹੁਤ ਬਹੁਤ ਧੰਨਵਾਦ। ਤੁਸੀਂ ਜਿਵੇਂ NRI ਦੀ ਗੱਲ ਕੀਤੀ ਹੈ, NRI ਜਿਹੜੇ ਉਹਨਾਂ ਦੀ ਅੱਧੀ ਆਤਮਾ ਪੰਜਾਬ 'ਚ ਹੀ ਰਹਿੰਦੀ, ਉਹਨਾਂ ਦੇ ਮਨ ਦੇ ਵਿੱਚ ਭਾਵਨਾ ਹੁੰਦੀ ਸਾਡਾ ਪੰਜਾਬ ਤਰੱਕੀ ਕਰੇ। ਔਰ ਮੈਂ ਉੱਥੇ ਜਾ ਕੇ ਦੇਖਿਆ, ਉਹ ਜਦੋਂ ਕਿਤੇ ਗੱਲ ਹੁੰਦੀ ਪੰਜਾਬ ਦੀ ਗੱਲ ਕਰਦੇ, ਭਾਵੇਂ ਉੱਥੇ 20 ਸਾਲ ਗਏ ਜਾਂ 50 ਸਾਲ ਦੇ ਗਏ ਨੇ, ਉਹਨਾਂ ਦੀ ਆਤਮਾ ਇੱਥੇ ਨਾਲ ਜੁੜੀ ਹੈ। ਤੇ ਇੱਥੇ ਜੇ ਇਲੈਕਸ਼ਨ ਮਾਲਕ ਕਿਰਪਾ ਕਰੇ, ਪਾਰਟੀ ਟਿਕਟ ਦਿੰਦੀ ਹੈ, ਉਹ ਵੀ ਨਾਲ ਸਾਥ ਦੇਣਗੇ। ਔਰ ਅਸੀਂ ਵੀ ਜੇ ਤੁਸੀਂ ਗੱਲ ਕੀਤੀ ਨਾ ਕਿ ਕੱਲ੍ਹ ਨੂੰ ਆਕੜ ਨਾ ਆ ਜਾਵੇ, ਇਹ ਨਰਿੰਦਰ ਸਿੰਘ ਪਹਿਲਾਂ ਵੀ ਬਾਹਰ ਹੀ ਬੈਠਦਾ, ਕਦੇ ਗੇਟ ਨਹੀਂ ਹੁੰਦਾ ਮੇਰਾ, ਜਿਹੜਾ ਮਰਜ਼ੀ ਅੰਦਰ ਆ ਜਾਏ, ਉੱਥੇ ਬਾਹਰੋਂ ਬੈਲ ਮਾਰ ਕੇ ਆਉਣ ਦੀ ਲੋੜ ਨਹੀਂ ਪੈਂਦੀ, ਬੂਹੇ ਖੁੱਲ੍ਹੇ ਹੀ ਹੁੰਦੇ ਆ ਤੇ ਬਾਹਰ ਹੀ ਬੈਠੇ ਹੋਈਦਾ। ਇਸ ਵਾਸਤੇ ਸਿਆਸਤ ਇੱਦਾਂ ਦੀ ਹੁੰਦੀ ਹੈ, ਜੇ ਤੁਸੀਂ ਲੋਕਾਂ ਨਾਲ ਮਿਕਸ ਹੋ ਕੇ ਰਹੋਗੇ ਤੇ ਲੋਕੀ ਤੁਹਾਨੂੰ ਆਪਦਾ ਸਮਝਣਗੇ। ਤੇ ਜੇ ਉਹ ਮੈਨੂੰ ਗੱਲ ਇੱਕ ਯਾਦ ਆ ਗਈ, ਉਹ ਅਸੀਂ ਇੱਕ ਇਲੈਕਸ਼ਨ 'ਚ ਬਿਜਲੀ ਜੋੜਨ ਗਏ ਤੇ ਉਹ ਇੱਕ MLA ਸਾਹਿਬ ਉਹਦੇ ਕਾਰ ਦੇ 'ਚ 10-12 ਤੌਲੀਏ ਰੱਖੇ ਹੋਏ ਸੀਗੇ, ਤੇ ਤੌਲੀਏ ਵਾਲੇ ਬੰਦੇ ਦਾ ਫਿਰ ਉਹਨਾਂ ਸਮਝ ਆਉਂਦੇ, ਦੁਬਾਰਾ ਨਹੀਂ ਮੌਕਾ ਮਿਲਦਾ। ਅਸੀਂ ਐਵੇਂ ਹੀ ਲੱਗੇ ਫਿਰਦੇ ਹਾਂ, ਜਿਹਦੇ ਗੱਡੀ ਸਾਡੀ ਲਿਬੜੀ ਹੁੰਦੀ, ਜਿਹੜਾ ਬਹਿ ਗਿਆ ਆਪ ਹੀ ਬਹਿਣਾ। ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਮੈਂ ਜ਼ਿੰਦਗੀ 'ਚ ਕਦੇ ਕਿਸੇ ਕੱਪ ਚਾਹ ਨਹੀਂ ਪੀਤਾ। ਜੇ ਮੈਂ ਕਿਸੇ ਦਾ ਕੰਮ ਕਰਾਉਣਾ, ਪੱਲਿਓਂ ਗੱਡੀ ਤੇਲ ਪਾ ਕੇ ਚੰਡੀਗੜ੍ਹ ਜਾਊਂਗਾ, ਨਾਲ ਲੈ ਕੇ ਜਾਊਂਗਾ, ਨਾਲ ਰੋਟੀ ਪਾਣੀ ਰਹਿਣ ਦਾ ਖਰਚਾ ਵੀ ਮੇਰਾ ਹੋਊਗਾ। ਇਸ ਵਾਸਤੇ ਉੱਦਾਂ ਦਾ ਫਰਕ ਨਹੀਂ ਪੈਂਦਾ। ਬਾਕੀ ਮਾਲਕ ਦੀ ਮੌਜ ਹੈ, ਜਿੱਥੇ ਉਹਨੇ ਸੇਵਾ ਲੈਣੀ ਹੈ ਉਹਦੀ ਕੇਵਲ ਕਿਰਪਾ ਨਾਲ ਹੋਣਾ।
Thank you sir, thank you.
ਧੰਨਵਾਦ, ਬਹੁਤ ਬਹੁਤ ਧੰਨਵਾਦ।